ਮੈਂ ਕੈਮਰੇ ਦਿਖਾ ਰਿਹਾ ਤੁਹਾਨੂੰ ਤੇ ਮੇਰੀ ਮੇਰੀ ਕਿਚਨ ਦੀ ਸਫਾਈ ਦੇਖਿਓ, ਮੈਂ ਜ਼ਿਆਦਾ ਕੁਝ ਨਹੀਂ ਕਹਿਣਾ। ਤੇ ਤੁਸੀਂ ਆ ਦੇਖੋ ਕੈਮਰੇ ਦੇ ਵਿੱਚ।
ਆਪਾਂ ਕੈਮਰੇ ਦੇ ਵਿੱਚ ਦੇਖਦੇ ਹਾਂ ਜੀ। ਇਹ ਕਿਚਨ ਹੈ ਇਹਨਾਂ ਦੀ।
ਆ ਸਾਡੀ ਕਿਚਨ ਹੈ ਜੀ, ਆ ਬਿਲਕੁਲ ਲਾਈਵ ਆ ਟਾਈਮ।
ਤੇ ਲਾਈਵ ਕੈਮਰੇ ਚੱਲ ਰਹੇ ਨੇ ਜੀ ਇਹ? ਇਹ ਰਿਕਾਰਡਰ ਤਾਂ ਨਹੀਂ ਹੈਗਾ?
ਨਹੀਂ ਨਹੀਂ, ਤੁਸੀਂ ਦੇਖੋ ਕੈਮਰੇ ਦੇਖੋ ਇਸ ਟਾਈਮ ਤੇ ਜਿਹੜੇ, ਹਾਂਜੀ ਹਾਂਜੀ।
ਹਾਂ, ਇਸ ਟਾਈਮ ਦੇ ਲਿਆਓ ਦੇਖ ਲਈਏ ਆਪਾਂ।
ਦੋਸਤੋ, ਫਾਸਟ ਫੂਡ ਤਾਂ ਤੁਸੀਂ ਬਹੁਤ ਵਾਰੀ ਖਾਧਾ ਹੋਣਾ, ਪਰ ਜਿਹੜੀ ਥਾਂ ਤੇ ਅੱਜ ਅਸੀਂ ਤੁਹਾਨੂੰ ਲੈ ਕੇ ਚੱਲੇ ਹਾਂ, ਸਾਡਾ ਦਾਅਵਾ ਹੈ ਕਿ ਇਸ ਤਰ੍ਹਾਂ ਦਾ ਫਾਸਟ ਫੂਡ ਤੁਸੀਂ ਕਿਤੇ ਟੇਸਟ ਨਹੀਂ ਕੀਤਾ ਹੋਣਾ। ਜਿਵੇਂ ਤੁਸੀਂ ਸਮਝ ਹੀ ਚੁੱਕੇ ਹੋਵੋਗੇ, ਅਸੀਂ ਮਾਲੇਰਕੋਟਲਾ ਤੋਂ ਖੰਨਾ ਰੋਡ ਵੱਲ ਜਾਂਦੇ ਜਿਹੜਾ ਰੋਡ ਹੈ, ਉੱਥੋਂ ਜਦੋਂ ਆਪਾਂ ਅੰਦਰ ਨੂੰ ਟਰਨ ਕਰਦੇ ਹਾਂ ਤਾਂ ਉੱਥੇ ਨਾਮਧਾਰੀ ਸ਼ਹੀਦੀ ਸਮਾਰਕ ਬਣਿਆ ਹੋਇਆ, ਜਿਹਦੇ ਬਾਰੇ ਸਭਨਾਂ ਨੂੰ ਪਤਾ ਹੈ ਕਿਉਂਕਿ ਮਾਲੇਰਕੋਟਲਾ ਦੀ ਇੱਕ ਪਹਿਚਾਣ ਹੈ। ਤੇ ਜਦੋਂ ਅਸੀਂ ਆਹ ਵਾਲੇ ਰੋਡ ਤੇ ਅੱਗੇ ਜਾਂਦੇ ਹਾਂ ਤੇ ਸ਼ਹੀਦੀ ਸਮਾਰਕ ਦੇ ਬਿਲਕੁਲ ਸਾਹਮਣੇ ਤੁਹਾਨੂੰ ਦੇਖਣ ਨੂੰ ਮਿਲਦਾ ਹੈ N D burger hub, ਜਿਹਦਾ ਨਾਮ ਨਹੀਂ ਇੱਕ ਬ੍ਰਾਂਡ ਹੈ। ਇੱਥੇ ਸਭ ਤੋਂ ਵੱਡੀ ਗੱਲ ਹੈ ਕਿ ਪਾਰਕਿੰਗ ਦੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਣ ਵਾਲੀ। ਇੱਥੇ ਭਾਵੇਂ ਤੁਸੀਂ ਕਾਰ ਤੇ ਆ ਜਾਓ, ਟਰੈਕਟਰ ਤੇ ਆ ਜਾਓ, ਚਾਹੇ ਟਰੱਕ ਲੈ ਆਓ, ਉਹ ਚੀਜ਼ ਵੀ ਪਾਰਕ ਹੋ ਜਾਣੀ ਆ। ਪਲੱਸ ਮਾਹੌਲ ਬੜਾ ਸ਼ਾਂਤ ਆ ਉਰੇ ਦਾ, ਔਰ ਆ ਕੇ ਮਨ ਨੂੰ ਸਕੂਨ ਜਿਹਾ ਮਿਲ ਜਾਂਦਾ। ਤੇ ਜਿਵੇਂ ਤੁਸੀਂ ਨਾਮਧਾਰੀ ਸ਼ਹੀਦੀ ਸਮਾਰਕ ਤੋਂ ਅੱਗੇ ਨੂੰ ਜਾਓਗੇ ਤੇ ਤੁਹਾਨੂੰ ਦਿਖਣਾ ਜੀ N D burger hub, ਇਹ ਬ੍ਰਾਂਡਿੰਗ ਹੋਈ ਹੋਈ ਹੈ। ਤੇ ਆਜੋ ਫਿਰ ਅੰਦਰ ਚੱਲਦੇ ਹਾਂ। ਉਹ ਰੁਕੋ ਰੁਕੋ ਰੁਕੋ, ਹਲੇ ਅੰਦਰ ਨਹੀਂ ਚੱਲਦੇ। ਇਹ ਚੀਜ਼ ਤੁਹਾਨੂੰ ਬਹੁਤ ਘੱਟ ਜਿਹੜੇ ਹੈਗੇ ਨੇ ਬਰਗਰ ਹੱਬ ਉੱਥੇ ਦੇਖਣ ਨੂੰ ਮਿਲੂਗੀ ਕਿ ਇਹਨਾਂ ਦਾ ਨਾ ਸੈਲਫੀ ਪੁਆਇੰਟ ਬਣਿਆ ਹੋਇਆ, ਜਿਵੇਂ ਆਪਾਂ ਪੁਰਾਣੇ ਜ਼ਮਾਨਿਆਂ 'ਚ ਦੇਖਦੇ ਹਾਂ ਜਾਂ ਪੁਰਾਣੀਆਂ ਫਿਲਮਾਂ 'ਚ ਦੇਖਦੇ ਹਾਂ ਟੈਲੀਫੋਨ ਬੂਥ। ਇੱਥੇ ਸਪੈਸ਼ਲ ਲੋਕ ਨਾਲ ਫੋਟੋਗ੍ਰਾਫਰ ਲੈ ਕੇ ਆਉਂਦੇ ਨੇ ਤੇ ਇੱਥੇ ਫੋਟੋਆਂ ਕਲਿੱਕ ਕਰਦੇ ਨੇ। ਇਹ ਸਾਡੀ ਗਾਰੰਟੀ ਹੈ ਕਿ ਅਗਰ ਤੁਸੀਂ ਇੱਥੇ ਹਾਲੇ ਤੱਕ ਨਹੀਂ ਆਏ ਤਾਂ ਤੁਸੀਂ ਆਪਣੀ ਲਾਈਫ 'ਚ ਕਾਫੀ ਕੁਝ ਮਿਸ ਕਰ ਰਹੇ ਹੋ। ਇੱਕ ਵਾਰੀ ਜਦੋਂ ਆਓਗੇ ਨਾ ਤਾਂ ਮਜ਼ਾ ਆ ਜਾਊਗਾ ਇਹਨਾਂ ਕੋਲੇ ਆ ਕੇ। ਤੇ ਆਹ ਪ੍ਰੋਪਰ ਇਹਨਾਂ ਨੇ ਜਿਹੜਾ ਹੈਗਾ ਟੈਲੀਫੋਨ ਬੂਥ ਬਣਾਇਆ ਹੋਇਆ। ਇਸ ਤੋਂ ਇਲਾਵਾ ਇੱਥੇ ਝੂਲਾ ਬਣਿਆ ਹੋਇਆ ਜਿੱਥੇ ਬੱਚੇ ਬੈਠ ਕੇ ਬੜਾ ਇੰਜੋਏ ਕਰਦੇ ਨੇ। ਤੇ ਨਾਲ ਹੀ ਜਦੋਂ ਤੁਸੀਂ ਅੱਗੇ ਜਾਓਗੇ ਤਾਂ ਤੁਹਾਨੂੰ ਇੱਦਾਂ ਦਾ ਜਿਹੜਾ ਇੰਸਟਾਗ੍ਰਾਮ ਪੇਜ ਦਾ ਕਿਊ ਆਰ ਕੋਡ ਦਿਖੇਗਾ, ਇਹਨੂੰ ਤੁਸੀਂ ਫੋਲੋ ਜ਼ਰੂਰ ਕਰ ਲੈਣਾ ਤੇ ਫੇਸਬੁੱਕ ਤੇ ਵੀ ਇਹਨਾਂ ਦੇ ਪੇਜ ਨੂੰ ਫੋਲੋ ਕਰ ਲੈਣਾ। ਤੇ ਜਦੋਂ ਗੂਗਲ ਤੇ ਸਰਚ ਮਾਰੋਗੇ ਤਾਂ ਤੇਰਾਂ ਸੌ ਅੱਠ ਤੁਹਾਨੂੰ ਰਿਵਿਊ ਦਿਖਣਗੇ, ਜਿਹਦੇ ਵਿੱਚ ਇਹਨਾਂ ਦੀ ਰੇਟਿੰਗ ਚਾਰ ਪੁਆਇੰਟ ਨੌਂ ਹੋਏਗੀ। ਵੱਡੇ ਵੱਡੇ ਬ੍ਰਾਂਡਾਂ ਦੀ ਐਡੀ ਰੇਟਿੰਗ ਨਹੀਂ ਹੁੰਦੀ ਬਾਈ। ਤੇ ਆਜੋ ਫਿਰ ਜ਼ਿਆਦਾ ਵੇਟ ਨਹੀਂ ਕਰਵਾਉਂਦੇ, ਤੁਹਾਨੂੰ ਲੈ ਕੇ ਚੱਲਦੇ ਆ ਫਿਰ N D burger hub ਵਾਲੇ ਦੇ ਅੰਦਰ। ਤੇ ਅੰਦਰ ਜਾਣ ਤੋਂ ਪਹਿਲਾਂ ਇੱਕ ਚੀਜ਼ ਹੋਰ, ਤੁਹਾਨੂੰ ਬੋਰਡ ਦਿਖੇਗਾ ਜਿਹਤੇ ਤੁਹਾਨੂੰ ਟਾਈਮਿੰਗ ਪਤਾ ਲੱਗੇਗੀ, ਸਵੇਰੇ ਦਸ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਜਿਹੜਾ ਇਹਨਾਂ ਦਾ ਹੈਗਾ ਬਰਗਰ ਹੱਬ ਓਪਨ ਹੁੰਦਾ ਹੈ। ਤੇ ਆਜੋ ਫਿਰ ਅੰਦਰ ਚੱਲਦੇ ਹਾਂ। ਤੇ ਅੰਦਰ ਜਾਂਦਿਆਂ ਸਾਰ ਹੀ ਤੁਹਾਨੂੰ ਇੱਕ ਸ਼ਾਂਤ ਮਾਹੌਲ ਮਿਲੇਗਾ ਤੇ ਤੁਹਾਡੇ ਮਨ ਨੂੰ ਸ਼ਾਂਤੀ ਜਿਹੀ ਮਿਲੇਗੀ। ਨਾਲ ਹੀ ਤੁਹਾਨੂੰ ਫੋਰਨ ਸਟਾਈਲ ਬਣਿਆ ਹੋਇਆ ਇਹਨਾਂ ਦਾ ਸਿਟਿੰਗ ਜਿਹੜਾ ਏਰੀਆ ਉਹ ਦਿਖੇਗਾ, ਕਿਉਂਕਿ ਇੱਥੇ ਦੇ ਜਿਹੜੇ ਓਨਰ ਨੇ ਗੁਰਸੇਵਕ ਜੀ, ਉਹ ਬਾਹਰਲੇ ਟੂਰਾਂ ਤੇ ਜਾਂਦੇ ਰਹਿੰਦੇ ਨੇ, ਇਸ ਕਰਕੇ ਉਹ ਬਾਹਰਲੇ ਕਾਫੀ ਆਈਡੀਆਜ਼ ਲਿਆ ਕੇ ਉਰੇ ਅਪਲਾਈ ਕਰਦੇ ਨੇ। ਆਹ ਸਿਟਿੰਗ ਏਰੀਆ ਜਿਹੜਾ ਤੁਹਾਨੂੰ ਨੀਚੇ ਦਿਖੇਗਾ। ਬਾਕੀ ਬਾਈ ਜੀ ਇਨਫਰਾਸਟ੍ਰਕਚਰ ਦੀ ਤਾਂ ਪੂਰੀ ਇਹਨਾਂ ਨੇ ਬੱਲੇ ਬੱਲੇ ਕਰਾ ਰੱਖੀ ਹੈ। ਤੇ ਨਾਲ ਹੀ ਇੱਥੇ ਕੰਧ ਤੇ ਲੱਗਿਆ ਹੋਇਆ ਇਹਨਾਂ ਦਾ ਮੀਨੂ ਵੀ ਦਿਖ ਜੂ, ਜਿੱਥੋਂ ਦੇਖ ਕੇ ਤੁਸੀਂ ਕੋਈ ਵੀ ਫੂਡ ਆਈਟਮ ਆਰਡਰ ਕਰ ਸਕਦੇ ਹੋ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਫਸਟ ਫਲੋਰ ਤੇ, ਜਿੱਥੇ ਇਹਨਾਂ ਨੇ ਸੈਟਿੰਗ ਬਣਾਈ ਹੋਈ ਆ, ਪਲੱਸ ਇੱਥੇ ਫੈਮਿਲੀ ਹਾਲ ਵੀ ਆ।
ਉਹਦੀ ਵੀ ਖਾਸੀਅਤ ਦੱਸਾਂਗੇ। ਪਹਿਲਾਂ ਤੁਹਾਨੂੰ ਜਿਹੜੀ ਬਾਹਰਲੇ ਪਾਸੇ ਇਹਨਾਂ ਦੀ ਸਿਟਿੰਗ ਹੈ ਉਹ ਦਿਖਾ ਦਈਏ। ਦੇਖੋ ਜੀ, ਇੱਥੇ ਤੁਸੀਂ ਬੈਠ ਕੇ ਯਾਰਾਂ ਮਿੱਤਰਾਂ ਨਾਲ ਜਾ ਕੇ ਫੂਡ ਇੰਜੋਏ ਕਰ ਸਕਦੇ ਹੋ, ਮਤਲਬ ਬੜਾ ਸਕੂਨ ਆਏਗਾ। ਪਲੱਸ ਇੱਥੋਂ ਜਿਹੜਾ ਵਿਊ ਆਉਣਾ, ਤੁਹਾਨੂੰ ਨਾਮਧਾਰੀ ਸ਼ਹੀਦੀ ਸਮਾਰਕ ਦਿਖੇਗਾ, ਜਿੱਥੇ ਤੁਹਾਨੂੰ ਬਹੁਤ ਹੀ ਸਕੂਨ ਮਿਲੇਗਾ ਤੁਹਾਡੇ ਮਨ ਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਨੇ ਆਊਟਡੋਰ ਚੀਜ਼ਾਂ ਦੇਖ ਕੇ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਇਹਨਾਂ ਦੀ ਫੈਮਿਲੀ ਹਾਲ ਦੇ ਵਿੱਚ, ਜਿਹੜਾ ਕਿ ਲੌਕ ਰਹਿੰਦਾ, ਜਦੋਂ ਫੈਮਿਲੀ ਆਉਂਦੀ ਆ ਉਦੋਂ ਹੀ ਓਪਨ ਕਰਦਾ, ਮਤਲਬ ਫੈਮਿਲੀ ਤੋਂ ਬਿਨਾਂ ਇੱਥੇ ਕਿਸੇ ਦੀ ਐਂਟਰੀ ਨਹੀਂ ਹੈਗੀ। ਖਾਸ ਗੱਲ ਹੈ ਕਿ ਫੈਮਿਲੀ ਨਾਲ ਤੁਸੀਂ ਆਪਣੇ ਜਿਹੜੇ ਬਹੁਤ ਤੁਹਾਡੇ ਕੀਮਤੀ ਪਲ ਹੁੰਦੇ ਨੇ ਉਹ ਬਿਤਾ ਸਕਦੇ ਹੋ ਬਿਨਾਂ ਕਿਸੇ ਡਿਸਟਰਬੈਂਸ ਦੇ। ਦੇਖੋ ਜੀ, ਫੈਮਿਲੀ ਦੇ ਵਿੱਚ ਚਾਹੇ ਤਿੰਨ ਮੈਂਬਰ ਨੇ, ਚਾਰ ਨੇ, ਚਾਹੇ ਵੀਹ ਮੈਂਬਰ ਨੇ, ਤੁਸੀਂ ਇੱਥੇ ਜਾ ਕੇ ਆਰਾਮ ਨਾਲ ਇੰਜੋਏ ਕਰ ਸਕਦੇ ਹੋ, ਫੂਡ ਇੰਜੋਏ ਕਰ ਸਕਦੇ ਹੋ ਤੇ ਪਲੱਸ ਸਿਟਿੰਗ ਇੰਜੋਏ ਕਰ ਸਕਦੇ ਹੋ। ਸ਼ਹਿਰ ਦਾ ਜਿਹੜਾ ਖੜਕਾ ਦੜਕਾ, ਟੀ ਟੀ ਪੈ ਪੈ, ਉਹ ਤੋਂ ਦੂਰ ਜਾ ਕੇ ਤੁਸੀਂ ਇੰਜੋਏ ਕਰ ਸਕਦੇ ਹੋ। ਤੇ ਇੱਥੋਂ ਵੀ ਤੁਹਾਨੂੰ ਵਿਊ ਮਿਲੇਗਾ ਜਿਹੜਾ। ਤੇ ਬਾਕੀ ਇੱਦਾਂ ਦੀ ਲਾਈਟਿੰਗ ਬਹੁਤ ਸੋਹਣੀ ਕੀਤੀ ਹੋਈ ਹੈ, ਇੱਥੇ ਬਹਿ ਕੇ ਤੁਹਾਨੂੰ ਅੱਛੀ ਫੀਲਿੰਗ ਆਉਣ ਵਾਲੀ ਆ, ਚਾਹੇ ਤੁਸੀਂ ਨੈਚੁਰਲੀ ਕਹਿ ਲਈਏ ਚਾਹੇ ਆਰਟੀਫੀਸ਼ੀਅਲ ਕਹਿ ਲਈਏ। ਦੇਖੋ, ਅੰਦਰ ਬੈਠੇ ਬੰਦੇ ਨੂੰ ਬਾਹਰਲਾ ਬੰਦਾ ਦੇਖ ਨਹੀਂ ਸਕਦਾ, ਮਤਲਬ ਤੁਸੀਂ ਆਪਣੀ ਫੈਮਿਲੀ ਨਾਲ ਕੁਆਲਿਟੀ ਆਫ ਟਾਈਮ ਜਿਹੜਾ ਇੱਥੇ ਸਪੈਂਡ ਕਰ ਸਕਦੇ ਆ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਯਾਰ ਤੁਸੀਂ ND burger hub ਲੈ ਕੇ ਚੱਲੇ ਹੋ ਜਿੱਥੇ ਖਾਣ ਦੀਆਂ ਆਈਟਮਾਂ ਹੋਣਗੀਆਂ, ਤੁਸੀਂ ਖਾਣੇ ਦੀ ਆਈਟਮ ਦੀ ਕੋਈ ਗੱਲ ਹੀ ਨਹੀਂ ਕੀਤੀ। ਤੇ ਹੁਣ ਤੁਹਾਨੂੰ ਇਹਨਾਂ ਦੇ ਖਾਣੇ ਬਾਰੇ ਵੀ ਦੱਸਦੇ ਆ। ਬੱਲੇ ਬੱਲੇ ਕਰਾਈ ਪਈ ਇਹਨਾਂ ਦੇ ਖਾਣੇ ਨੇ, ਕਿਉਂਕਿ ਖਾਣੇ 'ਚ ਪੈਣ ਵਾਲੀਆਂ ਨੱਬੇ ਪਰਸੈਂਟ ਚੀਜ਼ਾਂ ਇਹ ਖੁਦ ਤਿਆਰ ਕਰਦੇ। ਇੱਥੇ ਤੁਹਾਨੂੰ ਬਰਗਰ ਮਿਲ ਜਾਏਗਾ, ਰੈਪਸ ਮਿਲ ਜਾਣਗੇ, ਸੈਂਡਵਿਚ, ਸੈਲਡ, ਪੀਜ਼ਾ, ਹਰ ਤਰ੍ਹਾਂ ਦਾ ਪੀਜ਼ਾ ਮਿਲ ਜਾਏਗਾ, ਫਰੈਂਚ ਫਰਾਈਜ਼ ਮਿਲ ਜਾਏਗਾ, ਪਾਸਤਾ, ਟੈਕੋ, ਟੈਕੋ ਵੀ ਬਹੁਤ ਅੱਛੀ ਡਿਸ਼ ਹੁੰਦੀ ਹੈ, ਉਹ ਵੀ ਇਹਨਾਂ ਕੋਲੇ ਮਿਲਦੀ ਹੈ। ਨਾਲ ਹੀ ਇਹਨਾਂ ਕੋਲੇ ਸ਼ੇਕਸ ਮਿਲਣਗੇ ਤੁਹਾਨੂੰ, ਮੌਕਟੇਲ ਮਿਲ ਜਾਏਗੀ, ਡੈਜ਼ਰਟ ਮਿਲ ਜਾਣਗੇ, ਕੋਲਡ ਡਰਿੰਕਸ ਮਿਲ ਜਾਣਗੇ ਤੇ ਪਲੱਸ ਇਹਨਾਂ ਦੀ ਕਾਫੀ, ਬਹੁਤ ਹੀ ਸਪੈਸ਼ਲ ਕਾਫੀ। ਤੇ ਨਾਲ ਆ ਸੈਂਡਵਿਚ ਜ਼ਰੂਰ ਟਰਾਈ ਕਰਿਓ ਕਿਉਂਕਿ ਇਹਦਾ ਟੇਸਟ ਬਹੁਤ ਜ਼ਿਆਦਾ ਬਾਕਮਾਲ ਹੁੰਦਾ।
ਇੱਥੇ ਸਾਨੂੰ ਸਾਡੇ ਬਹੁਤ ਹੀ ਖਾਸ ਮਿੱਤਰ ਗੋਲਡੀ ਜੀ, ਅਹ ਇਹਨਾਂ ਦਾ ਪੀਜ਼ਾ ਇੰਜੋਏ ਕਰਦੇ ਦੇਖੇ, ਇਹਨਾਂ ਤੋਂ ਜਾਣਦੇ ਆ। ਤੇ ਗੋਲਡੀ ਜੀ, ਆਉਂਦੇ ਰਹਿੰਦੇ ਹੋ ਜੀ ਇਹਨਾਂ ਕੋਲੇ ਅਕਸਰ?
ਹਾਂਜੀ, ਜਦੋਂ ਵੀ ਸਾਨੂੰ ਹੁੰਦਾ ਵੀ ਅਸੀਂ ਕੁਛ ਬਾਹਰੋਂ ਖਾਈਏ, ਬਾਹਰੋਂ ਟੇਸਟ ਕਰੀਏ, ਤਾਂ ਅਸੀਂ ਇੱਥੇ ਇਹਨਾਂ ਦੇ ਕੋਲ, ਵੀਰ ਜੀ ਕੋਲ ਆਈਦਾ।
ਅੱਛਾ ਜੀ।
ਤੇ ਉਹ ਆਉਣ ਦਾ ਵੀ ਕਾਰਨ ਇਹੀ ਹੈ ਜੀ ਵੀ ਇਹਨਾਂ ਕੋਲ ਜਿਹੜਾ ਵੀ ਜਿੰਨਾ ਕੁ ਵੀ ਖਾਂਦੇ ਹਾਂ ਡਾਈਜੈਸਟ ਹੁੰਦਾ, ਬਹੁਤ ਵਧੀਆ ਹੁੰਦਾ। ਤੇ ਇਹਨਾਂ ਦਾ ਤੁਸੀਂ ਕੋਈ ਵੀ ਚੀਜ਼ ਖਾ ਕੇ ਆਰਡਰ ਕਰਕੇ ਦੇਖੋ, ਸਾਰਾ ਕੁਛ ਬਹੁਤ ਵਧੀਆ। ਜਿੱਦਾਂ ਆਪਾਂ ਘਰ ਦਾ ਬਣਾ ਕੇ ਖਾਂਦੇ ਹਾਂ, ਇੱਦਾਂ ਸਿੰਪਲ ਹੁੰਦਾ, ਟੇਸਟ ਵੀ ਬਹੁਤ ਜ਼ਿਆਦਾ ਵਧੀਆ ਹੁੰਦਾ ਜੀ।
ਟੇਸਟ ਵੀ ਬਹੁਤ ਜ਼ਿਆਦਾ ਵਧੀਆ ਹੁੰਦਾ। ਧੰਨਵਾਦ।
ਤੇ ਇਹਨਾਂ ਦਾ ਆਪਾਂ ਨੇ ਜਿਹੜਾ ਇਨਫਰਾਸਟ੍ਰਕਚਰ ਉਹ ਦੇਖ ਲਿਆ, ਫੈਮਿਲੀ ਹਾਲ ਦੇਖ ਲਿਆ, ਸਾਰੀਆਂ ਚੀਜ਼ਾਂ ਆਪਾਂ ਨੇ ਦੇਖ ਲਿਆ। ਤੇ ਫੂਡ ਤੁਸੀਂ ਦੇਖ ਲਿਆ ਕਿੰਨਾ ਅੱਛਾ ਫੂਡ ਇਹਨਾਂ ਕੋਲੇ ਮਿਲਦਾ, ਫੂਡ ਦੀ ਕੁਆਲਿਟੀ ਬੈਸਟ ਹੈ, ਜਿਹੜੇ ਤੇ ਕਸਟਮਰ ਨੇ ਉਹਨਾਂ ਦੇ ਰਿਵਿਊ ਵੀ ਲੈ ਲਏ। ਤੇ ਹੁਣ ਜਿਹੜੇ ਇੱਥੋਂ ਦੇ ਓਨਰ ਨੇ ਗੁਰਸੇਵਕ ਜੀ, ਜਿਹੜਾ ਆਪਣੇ ਆਪ ਦੇ ਵਿੱਚ ਬ੍ਰਾਂਡ ਨੇ, ਆਪਾਂ ਉਹਨਾਂ ਤੋਂ ਜਾਣਦੇ ਹਾਂ ਸਫਾਈ ਬਾਰੇ, ਕਿਉਂਕਿ ਸਫਾਈ ਫੂਡ 'ਚ ਹੋਣਾ ਬਹੁਤ ਜ਼ਰੂਰੀ ਹੈ। ਗੁਰਸੇਵਕ ਜੀ, ਸਵਾਗਤ ਕਰਦੇ ਹਾਂ ਪਹਿਲਾਂ ਤਾਂ ਤੁਹਾਡਾ, ਤੇ ਸਾਨੂੰ ਇਹ ਦੱਸ ਦਿਓ ਵੀ ਜਿਹੜਾ ਆਪਣਾ ਫੂਡ ਬਣਦਾ ਕਿੰਨਾ ਹਾਈਜੀਨ ਬਣਦਾ?
ਦੇਖੋ ਜੀ, ਮੈਂ ਜ਼ਿਆਦਾ ਕੁਝ ਤਾਂ ਕਹਿਣਾ ਨਹੀਂ ਚਾਹੁੰਦਾ ਤੇ ਮੈਂ ਤੁਹਾਨੂੰ ਆਪਣੇ ਮੋਬਾਈਲ 'ਚ ਹੀ ਦਿਖਾ ਦਿੰਦਾ। ਦੇਖੋ, ਤੁ- ਮੈਨੂੰ ਤਾਂ ਪਤਾ ਨਹੀਂ ਸੀ। ਆ ਦੇਖੋ ਤੁਸੀਂ, ਮੈਂ ਕੈਮਰੇ ਦਿਖਾ ਰਿਹਾ ਤੁਹਾਨੂੰ ਤੇ ਮੇਰੀ ਮੇਰੀ ਕਿਚਨ ਦੀ ਸਫਾਈ ਦੇਖਿਓ, ਮੈਂ ਜ਼ਿਆਦਾ ਕੁਝ ਨਹੀਂ ਕਹਿਣਾ। ਤੇ ਅਹ, ਤੁਸੀਂ ਆ ਦੇਖੋ ਕੈਮਰੇ ਦੇ ਵਿੱਚ, ਆ ਆ ਸਾਡੀ ਕਿਚਨ ਹੈ ਜੀ।
ਆਪਾਂ ਕੈਮਰੇ ਦੇ ਵਿੱਚ ਦੇਖਦੇ ਆ ਜੀ। ਇਹ ਕਿਚਨ ਹੈ ਇਹਨਾਂ ਦੀ ਤੇ ਲਾਈਵ ਕੈਮਰੇ ਚੱਲ ਰਹੇ ਨੇ ਜੀ। ਇਹ ਇਹ ਰਿਕਾਰਡਰ ਤਾਂ ਨਹੀਂ ਹੈਗਾ?
ਆ ਬਿਲਕੁਲ ਲਾਈਵ ਆ ਟਾਈਮ। ਨਹੀਂ ਨਹੀਂ, ਤੁਸੀਂ ਦੇਖੋ ਕੈਮਰੇ ਦੇਖੋ ਇਸ ਟਾਈਮ ਤੇ ਜਿਹੜੇ, ਹਾਂਜੀ ਹਾਂਜੀ, ਦੇਖੋ ਗਲਵਜ਼ ਪਾਏ ਹੋਏ ਆ।
ਹਾਂ, ਇਹ ਇਸ ਟਾਈਮ ਦੇ ਨੇ, ਲਿਆਓ ਦੇਖ ਲਈਏ ਆਪਾਂ। ਤੇ ਦੇਖੋ ਜੀ,
ਜੇ ਆਪਣੇ ਪੀਜ਼ੇ ਵਾਲਾ ਲੜਕਾ ਹੈਗਾ, ਉਹ ਦੇਖੋ ਗਲਵਜ਼ ਪਾਏ ਆ। ਕੋਈ ਵੀ ਕੰਮ ਕਰਦਾ, ਹਰ ਇੱਕ ਚੀਜ਼ ਗਲਵਜ਼ ਪਾਏ ਆ।
ਇਹਨਾਂ ਦੇ ਲਓ।
ਹਾਈਜੈਨਿਕ ਫੂਡ ਹੈ, ਪਿਓਰ ਵੈਜੀਟੇਰੀਅਨ ਹੈ।
ਅੱਛਾ, ਆਪਣਾ ਫੂਡ ਪਿਓਰ ਵੈਜੀਟੇਰੀਅਨ ਹੁੰਦਾ।
ਇਹ ਹਾਂ
ਮਤਲਬ ਜਿੰਨੇ ਵੀ ਦੋਸਤੋ, ਇੱਕ ਚੀਜ਼ ਤੁਸੀਂ ਨੋਟਿਸ ਕਰ ਸਕਦੇ ਹੋ, ਜਿੰਨੇ ਵੀ ਇਹਨਾਂ ਦੇ ਅਹ, ਮਤਲਬ ਵਰਕਰ ਹੈਗੇ ਨੇ ਤੇ ਸਾਰਿਆਂ ਦੇ ਗਲਵਜ਼ ਪਾਏ ਹੋਏ ਨੇ, ਹਨਾ? ਸਰ, ਇਹ ਜ਼ੂਮ ਕਰਿਓ।
ਬਿ- ਅਹ ਲ- ਲੋ ਜੀ, ਤੁਸੀਂ ਦੇਖ ਸਕਦੇ ਹੋ। ਇਹ ਆ ਦੇਖੋ, ਆ ਵੀ ਲੜਕਾ।
ਹੂੰ ਸੇ ਹੈਡ ਕਵਰ ਨੇ ਸਭ ਦੇ।
ਹਾਂਜੀ ਹਾਂਜੀ
ਵਾਹ ਜੀ ਵਾਹ, ਸਫਾਈ ਵੈਸੇ ਵੀ ਤੁਸੀਂ ਦੇ- ਕਿਉਂਕਿ ਅਸੀਂ ਸਡਨਲੀ ਇਹਨਾਂ ਕੋਲੇ ਆਏ ਆ, ਕਿਉਂਕਿ ਸਫਾਈ ਫੂਡ ਦੇ ਵਿੱਚ ਹੋਣਾ ਇੱਕ ਬਹੁਤ ਜ਼ਰੂਰੀ ਗੱਲ ਹੈ ਤੇ ਸਫਾਈ ਇਹਨਾਂ ਦੀ ਤੁਸੀਂ ਕਿਚਨ ਦੀ ਸੀਸੀਟੀਵੀ ਦੇ ਵਿੱਚ ਹੀ ਦੇਖ ਸਕਦੇ ਹੋ। Thank you sir, ਇਹ ਤਾਂ ਚੀਜ਼ ਤੁਸੀਂ ਵਾਹ ਕਮਾਲ ਦਿਖਾਈ ਆ, ਸਾਨੂੰ ਬਹੁਤ ਖੁਸ਼ੀ ਹੋਈ। ਉਮੀਦ ਕਰਦੇ ਹਾਂ ਤੁਹਾਨੂੰ ਵੀ ਇਹ ਚੀਜ਼ ਦੇਖ ਕੇ ਪਤਾ ਲੱਗਿਆ ਹੋਊਗਾ ਕਿ ਹਾਈਜੀਨਿਕ ਫੂਡ ਕੀ ਹੁੰਦਾ ਹੈ। ਤੇ ਗੁਰਸੇਵਕ ਜੀ, ਇੱਕ ਅਸੀਂ ਹੋਰ ਤੁਹਾਨੂੰ ਫੋਲੋ ਕਰਦੇ ਹਾਂ ਇੰਸਟਾਗ੍ਰਾਮ ਤੇ, ਤੇ ਤੁਸੀਂ ਨਾ ਡਿਫਰੈਂਟ ਕੰਟਰੀਜ਼ ਦੇ ਵਿੱਚੋਂ ਜਾ ਕੇ ਫੋਟੋਜ਼ ਪਾਉਂਦੇ ਰਹਿੰਦੇ ਆ, ਤੇ ਉਹਦਾ ਕੀ ਕਾਰਨ ਹੁੰਦਾ?
ਹਾਂਜੀ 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 ਹਾਂਜੀ।
ਉਹਦੇ ਵਿੱਚ ਤੁਸੀਂ ਫੂਡ ਐਗਜ਼ੀਬਿਸ਼ਨ ਤੇ ਜਾਂਦੇ ਹੋ ਜਾਂ ਵੈਸੇ ਟ੍ਰਿਪ ਤੇ ਜਾਂਦੇ ਹੋ?
ਨਹੀਂ ਨਹੀਂ, ਮੇਰਾ ਉੱਥੇ ਨਾ ਹਰ ਕੰਟਰੀ 'ਚ ਫੂਡ ਐਗਜੀਬਿਸ਼ਨ ਹੁੰਦਾ ਤੇ ਚਾਹੇ ਮੈਂ ਅਹ, ਦੁਬਈ ਚੱਲ ਜਾਂ, ਨਿਊਜ਼ੀਲੈਂਡ, ਆਸਟ੍ਰੇਲੀਆ ਜਾਂ ਹੋਰ ਅਲੱਗ-ਅਲੱਗ ਕੰਟਰੀਆਂ ਮੈਂ ਜਾਂਦਾ ਰਹਿੰਦਾ।
ਠੀਕ ਹੈ ਜੀ। ਹਾਂਜੀ ਹਾਂਜੀ
ਮੈਨੂੰ ਕੁਛ ਇਸ ਤਰ੍ਹਾਂ ਹੁੰਦਾ ਕੁਛ ਮੈਂ ਨਵਾਂ ਲਿਆਵਾਂ। ਜਿੰਨੇ ਵੀ ਸਾਡੇ ਸ਼ਹਿਰ ਵਾਸੀ ਨੇ ਨਾ, ਤੇ ਉਹਨਾਂ ਨੇ ਇੰਨਾ ਪਿਆਰ ਮੈਨੂੰ ਦਿੱਤਾ ਇੱਥੇ ਮਲੇਰਕੋਟਲੇ, ਤੇ ਬਹੁਤ ਉਹਨਾਂ ਨੇ ਪਿਆਰ ਦਿੱਤਾ ਮੈਨੂੰ।
ਓਕੇ। ਹੂੰ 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 ਹੂੰ
ਐ ਹੁੰਦਾ ਉਹਨਾਂ ਵਾਸਤੇ ਕੁਛ ਨਵਾਂ ਡਿਫਰੈਂਟ ਲਿਆਂਦਾ ਜਾਵੇ ਤੇ ਉੱਥੋਂ ਕੁਛ ਸਿੱਖਣ ਨੂੰ ਨਵਾਂ ਮਿਲਦਾ।
ਕੀ ਬਾਤ ਹੈ। ਓਕੇ, ਤੇ ਫਿਰ ਕਿਹੜੀ ਕਿਹੜੀਆਂ ਚੀਜ਼ਾਂ ਨਵੀਆਂ ਨੇ ਜਿਹੜੀਆਂ ਤੁਸੀਂ ਲੈ ਕੇ ਆਏ ਹੋ ਡਿਫਰੈਂਟ ਕੰਟਰੀਜ਼ ਤੋਂ?
ਦੇਖੋ, ਉਹ ਸਾਰਾ ਕੁਝ ਨਵਾਂ, ਉਹਨਾਂ ਦੀਆਂ ਸੋਸਾਂ ਉਹਨਾਂ ਨੂੰ ਦੇਖੀਦਾ ਕਿ ਉਹ ਕਿ- ਉਹ ਆਪਣਾ ਕਿਸ ਤਰ੍ਹਾਂ ਤਿਆਰ ਕਰਦੇ ਆ, ਕਿਸ ਤਰ੍ਹਾਂ ਨਹੀਂ ਕਰਦੇ, ਸਫਾਈ ਦਾ ਦੇਖੀਦਾ ਜੀ।
ਓਕੇ ਓਕੇ ਓਕੇ।
ਫਿਰ ਉਹਨਾਂ ਦਾ ਸੋ- ਸੋਸਾਂ ਦੇਖੇ ਜਿਹੜੀਆਂ ਮੈਂ ਹੁਣ ਰੀਸੈਂਟਲੀ ਨਿਊਜ਼ੀਲੈਂਡ ਤੋਂ ਆਇਆ ਸੀਗਾ ਤੇ ਉੱਥੇ ਮੈਂ ਸੋਸਾਂ ਦੇਖੀਆਂ ਨੇ ਜਿਹੜੀਆਂ ਅਸੀਂ ਇੱਥੇ ਆਪ ਮੈਂ ਖੁਦ ਤਿਆਰ ਕਰਦਾ।
ਹੂੰ ਅੱਛਾ, ਫਿਰ ਤੁਸੀਂ ਮਤਲਬ ਉੱਥੋਂ ਆਈਡੀਆ ਲੈ ਕੇ ਆਉਂਦੇ ਹੋ ਤੇ ਉਹ ਚੀਜ਼ ਨੂੰ ਇੰਪਲੀਮੈਂਟ ਕਰਦੇ ਹੋ।
ਆਈਡੀਆ ਲੈ ਕੇ ਨਾ, ਹਾਂਜੀ ਬਿਲਕੁਲ ਜੀ।
ਤੇ ਦੋਸਤੋ, ਇਹ ਚੀਜ਼ ਦਾ ਤੁਸੀਂ ਆਪ ਵੀ ਅ, ਕਰ ਸਕਦੇ ਹੋ। ਤੁਸੀਂ ਇਹਨਾਂ ਦਾ ਬਰਗਰ ਲੈ ਲਿਓ, ਕਿਤੇ ਹੋਰ ਸ਼ਾਪ ਤੋਂ ਹੋਰ ਸ਼ਾਪ ਤੋਂ ਬਰਗਰ ਲੈ ਲਿਓ ਤੇ ਡਿਫਰੈਂਸ ਦੇਖਿਓ ਦੋਨਾਂ ਦੇ ਵਿੱਚ, ਤੁਹਾਨੂੰ ਪਤਾ ਲੱਗੇਗਾ ਕਿ ਕਿੰਨਾ ਜ਼ਿਆਦਾ ਇਹਨਾਂ ਦਾ ਫੂਡ ਟੇਸਟੀ ਹੁੰਦਾ। ਤੇ ਗੁਰਸੇਵਕ ਜੀ, ਅ, ਆਪਣਾ ਇੰਸਟਾਗ੍ਰਾਮ ਤੇ ਫੇਸਬੁੱਕ ਦਾ ਪੇਜ ਬਣਿਆ ਹੋਇਆ, ਉਹਦਾ ਵੀ ਲਿੰਕ ਦੱਸ ਦਿਓ,
ਹਾਂਜੀ, ਮੇਰਾ ਇੱਥੇ ਇੰਸਟਾਗ੍ਰਾਮ ਤੇ ਹੈਗਾ ND burger hub ਦੇ ਨਾਮ ਤੇ ਛਿਆਸਠ, ਤੇ ਫੇਸਬੁੱਕ ਤੇ ਵੀ ਸੇਮ ਹੀ ਹੈਗਾ ਜੀ। ਤੇ ਤੁਸੀਂ ਅਹ, ਜਾ ਕੇ ਜੇ ਪੂਰੀ ਡਿਟੇਲ ਲੈਣੀ ਹੈ, ਵੈਬਸਾਈਟ ਵੀ ਬਣੀ ਹੋਈ ਹੈ ਤੇ ਤੁਸੀਂ ਉੱਤੇ ਵੈਬਸਾਈਟ ਤੇ ਜਾ ਕੇ ਤੁਸੀਂ ਲਿੰਕ ਤੇ ਕਲਿੱਕ।
ਇਹਨਾਂ ਨੂੰ ਫੋਲੋ ਕਰ ਸਕਦੇ ਹੋ। ਤੇ ਲਾਸਟ ਦੇ ਵਿੱਚ ਗੁਰਸੇਵਕ ਜੀ, ਮੈਸੇਜ ਦੇ ਦਿਓ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ, ਪਿਆਰ ਦੇ ਰਹੇ ਨੇ,
ਬਸ ਮੈਸੇਜ ਤਾਂ ਇਹੀ ਹੈ, ਤੁਸੀਂ ਅਹ, ਇੱਥੇ ਆਓ ਇੱਕ ਵਾਰੀ ਫੈਮਿਲੀ ਦੇ ਨਾਲ, ਤੇ ਫੈਮਿਲੀ ਹਾਲ ਬਣਾਇਆ ਹੋਇਆ ਸੈਪਰੇਟ, ਤੇ ਇੱਥੇ ਪਾਰਕਿੰਗ ਦੀ ਕਿਸੇ ਕਿਸਮ ਦੀ ਕੋਈ ਵੀ ਪ੍ਰੋਬਲਮ ਨਹੀਂ ਹੈਗੀ, ਤੇ ਪਿਓਰ ਵੈਜੀਟੇਰੀਅਨ ਹੈਗਾ ਆਪਣਾ ਰੈਸਟੋਰੈਂਟ। ਤੇ ਇੱਥੇ ਫੈਮਿਲੀ ਵਾਸਤੇ, ਬੱਚਿਆਂ ਵਾਸਤੇ ਝੂਲਿਆਂ ਦਾ ਪ੍ਰਬੰਧ ਵੀ ਹੈਗਾ। ਤੁਸੀਂ ਬਾਹਰ ਸੈਲਫੀ ਪੁਆਇੰਟ ਵੀ ਹੈਗਾ, ਤੁਸੀਂ ਇੱਥੇ ਦੇਖ ਸਕਦੇ ਹੋ, ਬਾਹਰਲਾ এনवायरमेंਟ ਵੀ ਦੇਖ ਸਕਦੇ ਹੋ ਆ ਕੇ।
ਬਿਹਤਰੀਨ ਹੈ।
ਬਿਹਤਰੀਨ ਬਣਿਆ ਹੋਇਆ। ਤੇ ਫੂਡ ਦੇ ਬਾਰੇ ਤਾਂ ਦੱਸਣ ਦੀ ਜ਼ਰੂਰਤ ਹੀ ਨਹੀਂ ਹੈਗੀ, ਫੂਡ ਦਾ ਇਹਨਾਂ ਦਾ ਨੰਬਰ ਇੱਕ ਹੈ ਜੀ। ਬਿਲਕੁਲ ਜਿਹੜੀਆਂ ਚੀਜ਼ਾਂ ਜ਼ਿਆਦਾਤਰ ਇਹ ਬਣਾਉਂਦੇ ਨੇ, ਆਪ ਹੀ ਬਣਾਉਂਦੇ ਨੇ, ਤਿਆਰ ਕਰਦੇ ਨੇ, ਬਾਜ਼ਾਰੂ ਚੀਜ਼ਾਂ ਯੂਜ਼ ਨਹੀਂ ਕਰਦੇ। ਈਵਨ ਇੱਥੋਂ ਤੱਕ ਕਿ ਇਹਨਾਂ ਦਾ ਜਿਹੜਾ ਪਨੀਰ ਹੁੰਦਾ ਉਹ ਵੀ ਇਹਨਾਂ ਦਾ ਆਪਣਾ ਬਣਾਇਆ ਹੁੰਦਾ, ਤੇ ਜਿਹੜਾ ਮਿਲਕ ਯੂਜ਼ ਕਰਦੇ ਨੇ ਜਾਂ ਹੋਰ ਪ੍ਰੋਡਕਟਸ ਯੂਜ਼ ਕਰਦੇ ਨੇ, ਸਾਰਾ ਇਹ ਆਪ ਬਣਾਉਂਦੇ ਨੇ।
ਆਪਣੀ ਫਾਰਮ ਹਾਊਸ।
ਇਸੇ ਕਰਕੇ ਇਹਨਾਂ ਦਾ ਫੂਡ ਬਹੁਤ ਜ਼ਿਆਦਾ ਬਿਹਤਰੀਨ ਹੁੰਦਾ। ਇਸ ਕਰਕੇ ਇੱਕ ਵਾਰੀ ਤਾਂ ਜ਼ਰੂਰ ਆ ਕੇ ਦੇਖੋ, ਕਿਉਂਕਿ ਅਗਰ ਤੁਸੀਂ ਇੱਕ ਵਾਰੀ ਆ ਗਏ ਤਾਂ ਬਾਰ-ਬਾਰ ਆਓਗੇ, ਕਿਉਂਕਿ ਫੈਸਿਲਿਟੀਆਂ ਇੰਨੀਆਂ ਜ਼ਿਆਦਾ ਮਿਲਣਗੀਆਂ ਤੁਹਾਨੂੰ, ਤੁਹਾਡਾ ਖੁਦ ਦਿਲ ਕਰੇਗਾ। ਹੁਣ ਅਸੀਂ ਸਾਨੂੰ ਲਗਭਗ ਘੰਟਾ ਹੋ ਗਿਆ ਉਰੇ ਆਇਆਂ ਨੂੰ, ਅਸੀਂ ਦੇਖ ਰਹੇ ਹਾਂ ਕਿ ਡਿਫਰੈਂਟ ਫੈਮਿਲੀਜ਼ ਨੇ ਜਿਹੜੀਆਂ ਆ ਰਹੀਆਂ ਨੇ ਤੇ ਬਹੁਤ ਮਤਲਬ ਕਿ ਖੁਸ਼ੀ ਨਾਲ ਆ ਰਹੀਆਂ ਨੇ। ਤੇ ਫੈਮਿਲੀ ਹਾਲ ਬਣਿਆ ਹੋਇਆ ਜਿਹੜਾ ਕਿ ਪ੍ਰੋਪਰ ਜਿੱਥੇ ਫੈਮਿਲੀ ਬਹਿ ਕੇ ਇੰਜੋਏ ਕਰ ਸਕਦੀ ਆ, ਪਲੱਸ ਕਿੱਟੀ ਪਾਰਟੀ ਇਹਨਾਂ ਕੋਲੇ ਹੈਗੀ ਆ। ਬਾਕੀ ਵੀਡੀਓ ਦੇ ਵਿੱਚ ਤੁਸੀਂ ਸਾਰਾ ਕੁਝ ਦੇਖ ਹੀ ਲਿਆ, ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਇੱਕ ਵਾਰੀ ਇਹਨਾਂ ਕੋਲ ਵਿਜ਼ਿਟ ਕਰੋ। ਹੱਸਦੇ ਰਹੋ, ਬਸਦੇ ਰਹੋ। ਮਿਲਦੇ ਆ ਇਸ ਤਰ੍ਹਾਂ ਦੀ ਹੋਰ ਵੀਡੀਓ ਦੇ ਨਾਲ। ਧੰਨਵਾਦ।